ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਗਵਰਨਮੈਂਟ girls college Ludhiana ਤੋਂ, ਜਿੱਥੇ ਕਿ ਵਿਦਿਆਰਥੀਆਂ ਵੱਲੋਂ, ਕੁੜੀਆਂ ਵੱਲੋਂ ਇਹ ਦੋਸ਼ ਲਗਾਇਆ ਗਿਆ ਸੀ ਕਾਲਜ ਦੇ ਪ੍ਰਸ਼ਾਸਨ ਵੱਲੋਂ ਕਿ ਉਹਨਾਂ ਦੇ ਬਿਨਾਂ ਇਜਾਜ਼ਤ ਲਏ ਇੱਥੇ ਕਾਲਜ ਦੀ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ। ਦੋਸ਼ ਲਗਾਇਆ ਜਾ ਰਿਹਾ ਮੌਜੂਦਾ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਉੱਪਰ ਕਿ ਉਹਨਾਂ ਵੱਲੋਂ ਪਾਰਕਿੰਗ ਦੇ ਨਾਂ ਤੇ, ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਹੱਲ ਕਰਨ ਦੇ ਨਾਂ ਤੇ ਇਹ ਗਵਰਨਮੈਂਟ girls college Ludhiana ਦੀ ਜ਼ਮੀਨ ਤੇ ਜਿਹੜਾ ਨਜਾਇਜ਼ ਕਬਜ਼ਾ ਉਹ ਕੀਤਾ ਜਾ ਰਿਹਾ। ਕੇਵਲ ਮੌਖਿਕ ਤੌਰ ਤੇ ਗੱਲ ਕਹਿ ਕੇ ਕਿ ਉਹਨਾਂ ਨੂੰ ਪਾਰਕਿੰਗ ਦੀ ਜ਼ਮੀਨ ਦੀ ਜ਼ਰੂਰਤ ਆ ਤੇ ਕਾਲਜ ਦੇ ਗਰਾਊਂਡ ਦੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਜਾ ਰਿਹਾ, ਤੇ ਕੁੜੀਆਂ ਵੱਲੋਂ, ਕਾਲਜ ਦੇ ਕੁੜੀਆਂ ਵੱਲੋਂ ਪੰਜਾਬ ਸਟੂਡੈਂਟਸ ਯੂਨੀਅਨ ਦੀ ਅਗਵਾਈ ਹੇਠ ਇਹ ਕਿਹਾ ਜਾ ਰਿਹਾ ਕਿ ਉਹ ਇਹ ਨਜਾਇਜ਼ ਕਬਜ਼ਾ ਨਹੀਂ ਹੋਣ ਦਿਆਂਗੇ। ਤੁਸੀਂ ਦੇਖ ਸਕਦੇ ਹੋ ਕਿ ਕੁੜੀਆਂ ਨੇ ਜਿਹੜੇ ਆ ਉਹ ਪਿੱਲਰ ਆ ਉਹ ਤੋੜ ਦਿੱਤੇ ਆ। ਅਸੀਂ ਲਾਈਵ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਗਵਰਨਮੈਂਟ girls college Ludhiana ਤੋਂ, ਜਿੱਥੇ ਕਿ ਦੋਸ਼ ਲੱਗਿਆ ਹੈ ਮੈਂਬਰ ਪਾਰਲੀਮੈਂਟ, ਮੌਜੂਦਾ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਗਵਰਨਮੈਂਟ girls college ਦੀ ਜ਼ਮੀਨ ਦੇ ਉੱਪਰ ਪਾਰਕਿੰਗ ਬਣਾਉਣ ਦੇ ਨਾਂ ਨੂੰ ਲੈ ਕੇ। ਪਰ ਕੁੜੀਆਂ ਦੇ ਵਿੱਚ ਰੋਸ ਹੈ ਤੇ ਉਹਨਾਂ ਨੇ ਜਿਹੜੇ ਇੱਥੇ ਕੰਸਟਰਕਸ਼ਨ ਚੱਲ ਰਹੀ ਸੀਗੀ ਤੇ ਜਿਹੜੇ ਪਿੱਲਰ ਬਣਾਏ ਜਾ ਰਹੇ ਸੀਗੇ, ਉਹਨਾਂ ਨੂੰ ਜਿਹੜਾ ਉਹ ਤੋੜਿਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਾਈਵ ਅਸੀਂ ਤੁਹਾਨੂੰ ਗਵਰਨਮੈਂਟ girls college ਤੋਂ ਦਿਖਾ ਰਹੇ ਹਾਂ। ਦੇਖੋ, ਪਿੱਲਰ ਬਣਾਉਣ ਦਾ ਜਿਹੜਾ ਕੰਮ ਉਹ ਚੱਲ ਰਿਹਾ ਸੀਗਾ, ਪਰ ਕੁੜੀਆਂ ਵਿੱਚ ਰੋਸ ਸੀਗਾ। ਉਹ ਇੱਥੇ ਇਕੱਠੇ ਹੋ ਕੇ ਰੈਲੀ ਕਰਕੇ ਆਈਆਂ ਤੇ ਉਹਨਾਂ ਨੂੰ ਸਾਰੇ ਜਿਹੜੇ ਪਿੱਲਰ ਆ ਉਹ ਤੋੜ ਦਿੱਤੇ ਆ। ਤੇ ਜਿਹੜੇ ਅੱਗੇ ਵੀ ਜਿਹੜੇ ਪਿੱਲਰ ਖੜੇ ਹੋਏ ਆ, ਤੁਹਾਨੂੰ ਦਿਖਾਉਂਦੇ ਆ, ਜਿਹੜੇ ਉਹ ਪਿੱਲਰ ਆ, ਉਹ ਪਿੱਲਰ ਜਿਹੜੇ ਆ ਉਹ ਤੋੜਨ ਦੀ ਕੋਸ਼ਿਸ਼ ਉਹ ਕਰ ਰਹੇ ਆ।
ਪਹਿਲਾਂ ਠੇਕੇਦਾਰ ਨੂੰ ਬੁਲਾ ਪਹਿਲਾਂ।
ਅਸੀਂ ਤੁਹਾਡੇ ਨਾਲ ਕੁਝ ਜਿਹੜੇ ਸਾਥੀਆਂ ਦੀ ਗੱਲ ਉਹ ਕਰਾਵਾਂਗੇ, ਜਿਹੜੇ ਇੱਥੇ ਲੜਕੀਆਂ ਨੇ ਉਹਨਾਂ ਨਾਲ ਗੱਲ ਵੀ ਕਰਾਵਾਂਗੇ, ਆਖਰਕਾਰ ਉਹ ਕਿਉਂ ਇਹ ਉਹਨਾਂ ਦਾ ਇਹ ਹੈ ਕਿ ਉਹ ਇਹ ਪਿੱਲਰ ਨਹੀਂ ਬਣਨ ਦੇਣਾ ਚਾਹੁੰਦੀਆਂ। ਇਹ ਕਾਲਜ ਦਾ ਗਰਾਊਂਡ ਤੁਸੀਂ ਦੇਖ ਸਕਦੇ ਹੋ। ਇਹ ਕਾਲਜ ਦੇ ਗਰਾਊਂਡ ਦੇ ਲਗਭਗ 1 ਕਿੱਲੇ ਤੋਂ ਉੱਪਰ ਦੀ ਜ਼ਮੀਨ ਆ, ਜਿਹਦੇ ਉੱਪਰ ਕਿ ਕਿਹਾ ਜਾ ਰਿਹਾ ਕਿ ਉਹ ਕਬਜ਼ਾ ਕੀਤਾ ਜਾ ਰਿਹਾ ਪਾਰਕਿੰਗ ਦੇ ਬਣਾਉਣ ਦੇ ਨਾਲ ਲੈ ਕੇ। ਤੁਸੀਂ ਦੇਖੋ ਕਿ ਕੁੜੀਆਂ ਨੇ ਖੁਦ ਹਥੌੜੇ ਚੱਕ ਕੇ ਜਿਹੜਾ ਕੁੜੀਆਂ ਖੁਦ, ਆਹ ਦੇਖੋ ਕਿ ਪਿੱਲਰ ਲੱਗੇ ਹੋਏ ਆ ਤੇ ਕੁੜੀਆਂ ਖੁਦ ਜਿਹੜਾ ਅੱਗੇ ਹੋਈਆਂ ਨੇ ਕਿ ਅਸੀਂ ਜਿਹੜਾ ਇਹ ਪਿੱਲਰ ਉਹ ਭੰਨਣੇ ਆ। ਇਹ ਕੁੜੀਆਂ ਦਾ ਕਾਲਜ ਆ, ਨਿਰੋਲ ਕੁੜੀਆਂ ਦਾ ਕਾਲਜ ਆ ਤੇ ਕੁੜੀਆਂ ਹੀ ਜਿਹੜਾ ਇਸ ਦੀ ਅਗਵਾਈ ਕਰ ਰਹੀਆਂ ਨੇ, ਉਹ ਕੋਸ਼ਿਸ਼ ਕਰ ਰਹੀਆਂ ਨੇ ਕਿ ਜਿਹੜੇ ਪਿੱਲਰ ਆ ਉਹ ਭੰਨੇ ਜਾਣ। ਇੱਥੇ ਕੁਝ ਆਗੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ
ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਜਿੰਦਾਬਾਦ,
ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਗਵਰਨਮੈਂਟ ਗਰਲਜ਼ ਕਾਲਜ ਲੁਧਿਆਣਾ ਤੋਂ, ਜਿੱਥੇ ਕਿ ਵਿਦਿਆਰਥੀਆਂ ਵੱਲੋਂ, ਕੁੜੀਆਂ ਵੱਲੋਂ ਇਹ ਦੋਸ਼ ਲਗਾਇਆ ਗਿਆ ਸੀ ਕਾਲਜ ਦੇ ਪ੍ਰਸ਼ਾਸਨ ਵੱਲੋਂ ਕਿ ਉਹਨਾਂ ਦੇ ਬਿਨਾਂ ਇਜਾਜ਼ਤ ਲਏ ਇੱਥੇ ਕਾਲਜ ਦੀ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ। ਦੋਸ਼ ਲਗਾਇਆ ਜਾ ਰਿਹਾ ਮੌਜੂਦਾ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਉੱਪਰ ਕਿ ਉਹਨਾਂ ਵੱਲੋਂ ਪਾਰਕਿੰਗ ਦੇ ਨਾਂ ਤੇ, ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਹੱਲ ਕਰਨ ਦੇ ਨਾਂ ਤੇ ਇਹ ਗਵਰਨਮੈਂਟ ਗਰਲਜ਼ ਕਾਲਜ ਲੁਧਿਆਣਾ ਦੀ ਜ਼ਮੀਨ ਤੇ ਜਿਹੜਾ ਨਜਾਇਜ਼ ਕਬਜ਼ਾ ਉਹ ਕੀਤਾ ਜਾ ਰਿਹਾ। ਕੇਵਲ ਮੌਖਿਕ ਤੌਰ ਤੇ ਗੱਲ ਕਹਿ ਕੇ ਕਿ ਉਹਨਾਂ ਨੂੰ ਪਾਰਕਿੰਗ ਦੀ ਜ਼ਮੀਨ ਦੀ ਜ਼ਰੂਰਤ ਆ ਤੇ ਕਾਲਜ ਦੇ ਗਰਾਊਂਡ ਦੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਜਾ ਰਿਹਾ, ਤੇ ਕੁੜੀਆਂ ਵੱਲੋਂ, ਕਾਲਜ ਦੇ ਕੁੜੀਆਂ ਵੱਲੋਂ ਪੰਜਾਬ ਸਟੂਡੈਂਟਸ ਯੂਨੀਅਨ ਦੀ ਅਗਵਾਈ ਹੇਠ ਇਹ ਕਿਹਾ ਜਾ ਰਿਹਾ ਕਿ ਉਹ ਇਹ ਨਜਾਇਜ਼ ਕਬਜ਼ਾ ਨਹੀਂ ਹੋਣ ਦਿਆਂਗੇ। ਤੁਸੀਂ ਦੇਖ ਸਕਦੇ ਹੋ ਕਿ ਕੁੜੀਆਂ ਨੇ ਜਿਹੜੇ ਆ ਪਿੱਲਰ ਆ ਉਹ ਤੋੜ ਦਿੱਤੇ ਆ। ਅਸੀਂ ਲਾਈਵ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਗਵਰਨਮੈਂਟ ਗਰਲਜ਼ ਕਾਲਜ ਲੁਧਿਆਣਾ ਤੋਂ, ਜਿੱਥੇ ਕਿ ਦੋਸ਼ ਲੱਗਿਆ ਹੈ ਮੈਂਬਰ ਪਾਰਲੀਮੈਂਟ, ਮੌਜੂਦਾ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਗਵਰਨਮੈਂਟ ਗਰਲਜ਼ ਕਾਲਜ ਦੀ ਜ਼ਮੀਨ ਦੇ ਉੱਪਰ ਪਾਰਕਿੰਗ ਬਣਾਉਣ ਦੇ ਨਾਂ ਨੂੰ ਲੈ ਕੇ। ਪਰ ਕੁੜੀਆਂ ਦੇ ਵਿੱਚ ਰੋਸ ਹੈ ਕਿ ਉਹਨਾਂ ਨੇ ਜਿਹੜੇ ਇੱਥੇ ਕੰਸਟਰਕਸ਼ਨ ਚੱਲ ਰਹੀ ਸੀਗੀ ਤੇ ਜਿਹੜੇ ਪਿੱਲਰ ਬਣਾਏ ਜਾ ਰਹੇ ਸੀਗੇ, ਉਹਨਾਂ ਨੂੰ ਜਿਹੜਾ ਉਹ ਤੋੜਿਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਾਈਵ ਅਸੀਂ ਤੁਹਾਨੂੰ ਗਵਰਨਮੈਂਟ ਗਰਲਜ਼ ਕਾਲਜ ਤੋਂ ਦਿਖਾ ਰਹੇ ਹਾਂ। ਦੇਖੋ, ਪਿੱਲਰ ਬਣਾਉਣ ਦਾ ਜਿਹੜਾ ਕੰਮ ਉਹ ਚੱਲ ਰਿਹਾ ਸੀਗਾ, ਪਰ ਕੁੜੀਆਂ ਵਿੱਚ ਰੋਸ ਸੀਗਾ। ਉਹ ਇੱਥੇ ਇਕੱਠੇ ਹੋ ਕੇ ਰੈਲੀ ਕਰਕੇ ਆਈਆਂ ਤੇ ਉਹਨਾਂ ਨੂੰ ਸਾਰੇ ਜਿਹੜੇ ਪਿੱਲਰ ਆ ਉਹ ਤੋੜ ਦਿੱਤੇ ਆ। ਤੇ ਜਿਹੜੇ ਅੱਗੇ ਵੀ ਜਿਹੜੇ ਪਿੱਲਰ ਖੜੇ ਹੋਏ ਆ, ਤੁਹਾਨੂੰ ਦਿਖਾਉਂਦੇ ਆ, ਜਿਹੜੇ ਉਹ ਪਿੱਲਰ ਆ, ਉਹ ਪਿੱਲਰ ਜਿਹੜੇ ਆ ਉਹ ਤੋੜਨ ਦੀ ਕੋਸ਼ਿਸ਼ ਉਹ ਕਰ ਰਹੇ ਆ।
ਪਹਿਲਾਂ ਠੇਕੇਦਾਰ ਨੂੰ ਬੁਲਾ ਪਹਿਲਾਂ।
ਅਸੀਂ ਤੁਹਾਡੇ ਨਾਲ ਕੁਝ ਜਿਹੜੇ ਸਾਥੀਆਂ ਦੀ ਗੱਲ ਉਹ ਕਰਾਵਾਂਗੇ, ਜਿਹੜੇ ਇੱਥੇ ਲੜਕੀਆਂ ਨੇ ਉਹਨਾਂ ਨਾਲ ਗੱਲ ਵੀ ਕਰਾਵਾਂਗੇ, ਆਖਰਕਾਰ ਉਹ ਕਿਉਂ ਇਹ ਉਹਨਾਂ ਦਾ ਇਹ ਹੈ ਕਿ ਉਹ ਇਹ ਪਿੱਲਰ ਨਹੀਂ ਬਣਨ ਦੇਣਾ ਚਾਹੁੰਦੀਆਂ। ਇਹ ਕਾਲਜ ਦਾ ਗਰਾਊਂਡ ਤੁਸੀਂ ਦੇਖ ਸਕਦੇ ਹੋ। ਇਹ ਕਾਲਜ ਦੇ ਗਰਾਊਂਡ ਦੇ ਲਗਭਗ 1 ਕਿੱਲੇ ਤੋਂ ਉੱਪਰ ਦੀ ਜ਼ਮੀਨ ਆ, ਜਿਹਦੇ ਉੱਪਰ ਕਿ ਕਿਹਾ ਜਾ ਰਿਹਾ ਕਿ ਉਹ ਕਬਜ਼ਾ ਕੀਤਾ ਜਾ ਰਿਹਾ ਪਾਰਕਿੰਗ ਦੇ ਬਣਾਉਣ ਦੇ ਨਾਲ ਲੈ ਕੇ। ਤੁਸੀਂ ਦੇਖੋ ਕਿ ਕੁੜੀਆਂ ਨੇ ਖੁਦ ਹਥੌੜੇ ਚੱਕ ਕੇ ਜਿਹੜਾ ਕੁੜੀਆਂ ਖੁਦ, ਆਹ ਦੇਖੋ ਕਿ ਪਿੱਲਰ ਲੱਗੇ ਹੋਏ ਆ ਤੇ ਕੁੜੀਆਂ ਖੁਦ ਜਿਹੜਾ ਅੱਗੇ ਹੋਈਆਂ ਨੇ ਕਿ ਅਸੀਂ ਜਿਹੜਾ ਇਹ ਪਿੱਲਰ ਉਹ ਭੰਨਣੇ ਆ। ਇਹ ਕੁੜੀਆਂ ਦਾ ਕਾਲਜ ਆ, ਨਿਰੋਲ ਕੁੜੀਆਂ ਦਾ ਕਾਲਜ ਆ ਤੇ ਕੁੜੀਆਂ ਹੀ ਜਿਹੜਾ ਇਸ ਦੀ ਅਗਵਾਈ ਕਰ ਰਹੀਆਂ ਨੇ, ਉਹ ਕੋਸ਼ਿਸ਼ ਕਰ ਰਹੀਆਂ ਨੇ ਕਿ ਜਿਹੜੇ ਪਿੱਲਰ ਆ ਉਹ ਭੰਨੇ ਜਾਣ। ਇੱਥੇ ਕੁਝ ਆਗੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ।